ਚਲੋ ਵੀ ਅੱਜ ਤੁਹਾਨੂੰ ਦਿਖਾਉਂਦੇ ਹਾਂ ਕਾਲਜ ਦੇ ਵਿੱਚ ਕੀ ਹੋ ਰਿਹਾ। ਪੇਪਰ ਦੇਣ ਤੋਂ ਬਾਅਦ ਸਵੇਰੇ ਸਵੇਰੇ ਆਪਾਂ ਨਹਾਉਣ ਤੋਂ ਬਾਅਦ ਮੋਟਰਸਾਈਕਲ 'ਤੇ ਮਾਰਿਆ ਕੱਪੜਾ, ਕੱਪੜਾ ਬੰਨ੍ਹਣ ਤੋਂ ਬਾਅਦ ਮੋਟਰਸਾਈਕਲ ਸਟਾਰਟ ਕਰੀ ਅਤੇ ਉਦੋਂ ਆਪਾਂ ਨਿਕਲ ਗਏ ਕਾਲਜ ਦੇ ਲਈ। ਕਾਲਜ ਕਿਉਂਕਿ ਆਪਣਾ ਪੇਪਰ ਸੀ, ਪੇਪਰ ਚੱਲ ਰਿਹਾ ਆਪਣੇ, ਆਪਾਂ ਕਾਲਜ ਲਈ ਚੱਲ ਪਏ। ਦੇਖੋ ਮੌਸਮ ਕਿੰਨਾ ਵਧੀਆ ਸਵੇਰੇ ਸਵੇਰੇ। ਫਿਰ ਆਪਾਂ ਰੁਮਾਲ ਬੰਨ੍ਹ ਲਿਆ ਕਿਉਂਕਿ ਮੂੰਹ 'ਤੇ ਮਿੱਟੀ ਕਾਫੀ ਪੈ ਰਹੀ ਸੀ। ਉਸ ਤੋਂ ਬਾਅਦ ਮੁੱਲਾਂਪੁਰ ਜਾਣ ਤੋਂ ਬਾਅਦ ਆਪਣੇ ਤਿੰਨ ਚਾਰ ਫਰੈਂਡ ਆਪਾਂ ਨੂੰ ਮਿਲੇ, ਕਹਿੰਦੇ ਸਾਨੂੰ ਵੀ ਲੈ ਕੇ ਚੱਲ। ਇਹਨੇ ਮੈਨੂੰ ਪਹਿਲਾਂ ਹੀ ਫੋਨ ਕਰਤਾ ਸੀ। ਉਸ ਤੋਂ ਬਾਅਦ ਚੈੱਕ ਕਰੋ ਸਾਡੇ ਤਿੰਨੋਂ ਜਣੇ ਕਿਵੇਂ ਮਸਤੀ ਕਰਨ ਲੱਗੇ ਹੋਏ ਰੋਡ ਦੇ ਉੱਪਰ। ਦੇਖੋ ਰੋਡ ਪੂਰਾ ਖਾਲੀ ਪਿਆ ਸੀ, ਹਾਈਵੇ ਰੋਡ। ਉਸ ਤੋਂ ਬਾਅਦ ਕਲਾਸ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਸਾਰਿਆਂ ਨੇ ਕਰੀ ਹੈਲੋ ਹਾਏ। ਦੇਖੋ ਸੌਰਵ। ਉਸ ਤੋਂ ਬਾਅਦ ਚੈੱਕ ਕਰੋ ਇਹ ਗਗਨ ਸਾਲਾ ਹਰਾਮੀ ਪੂਰਾ।
ਹਰਾਮੀ ਕਿਉਂ ਇਹਨੇ ਸਾਡੇ ਨੇ ਪੈਨ ਦਿੱਤਾ ਮੁੰਡਿਆਂ ਨੂੰ ਪੇਪਰ ਕਰਨ ਵਾਸਤੇ, ਉਹ ਵੀ ਖਾਲੀ, ਉਹਦੇ ਵਿੱਚ ਸਿੱਕਾ ਨਹੀਂ ਸੀ। ਦੇਖੋ, ਚੈੱਕ ਕਰੋ, ਇਸ ਕਰਨ ਨੂੰ ਦਿੱਤਾ ਸੀ ਬਾਅਦ ਅਸੀਂ ਪੇਪਰ ਦੇਣ ਚਲੇ ਗਏ।
ਉਸ ਤੋਂ ਬਾਅਦ
ਉਸ ਤੋਂ ਬਾਅਦ ਪੇਪਰ ਦੇਣ ਤੋਂ ਬਾਅਦ ਚੈੱਕ ਕਰੋ, ਆਪਾਂ ਫਿਰ ਗਰਾਊਂਡ ਦੇ ਵਿੱਚ ਆ ਗਏ। ਗਰਮੀ ਕਾਫੀ ਹੋ ਗਈ ਸੀ, ਧੁੱਪ 'ਚ ਕਾਫੀ ਜ਼ਿਆਦਾ ਸੀ। ਉਸ ਤੋਂ ਬਾਅਦ ਦੇਖੋ ਇਹ ਕਿਵੇਂ ਬੈਠ ਗਏ ਲੰਗਰ ਲਾਈਨ ਵਿੱਚ, ਪਰ ਉਹ ਲੰਗਰ ਨਹੀਂ ਲੱਗਣਾ, ਇਹਨਾਂ ਨੇ ਕੁਛ ਹੋਰ ਹੀ ਕਰਨਾ, ਤੁਹਾਨੂੰ ਅੱਗੇ ਦੱਸਦੇ ਹਾਂ। ਦੇਖੋ ਕਿਵੇਂ ਚੱਕਰ ਬਣਾ ਕੇ ਬੈਠ ਗਏ ਕਾਲਜ ਦੇ ਵਿੱਚ ਹੀ, ਸਾਡੇ ਤਾਸ਼ ਖੇਡਣ ਲੱਗੇ ਹੋਏ ਨੇ। ਦੇਖੋ ਕੌਣ ਕੌਣ ਇੱਦਾਂ ਕਾਲਜ ਦੇ ਵਿੱਚ ਤਾਸ਼ ਖੇਡਦਾ, ਕਮੈਂਟ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਓ। ਕੌਣ ਕੌਣ ਕਾਲਜ ਜਾਂਦਾ ਹੈ ਹਜੇ ਵੀ। ਇੱਕ ਪਾਸੇ ਉਹ ਤਾਸ਼ ਖੇਡ ਰਹੇ ਨੇ, ਦੂਜੇ ਪਾਸੇ ਇਹਨੇ ਦੇਖੋ ਆਪਣੀ ਕਹਾਣੀ ਚੱਲਣ ਲੱਗੀ ਹੋਈ ਹੈ। ਸਾਲੇ ਕੁੜੀ ਨਾਲ ਹੀ ਗੱਲਾਂ ਕਰਦੇ ਰਹਿੰਦੇ 24 ਘੰਟੇ। ਕਿਹਦੇ ਕਿਹਦੇ ਇੱਦਾਂ ਦੇ ਦੋਸਤ ਨੂੰ ਕਮੈਂਟ ਜ਼ਰੂਰ ਕਰਿਓ ਤੇ ਲਾਈਕ ਕਰਿਓ। ਉਸ ਤੋਂ ਬਾਅਦ ਆਪਾਂ ਸਾਰਿਆਂ ਨੂੰ ਕਰਿਆ ਬਾਏ ਬਾਏ ਤੇ ਕਾਲਜ ਨੂੰ ਕਰਿਆ ਬਾਏ ਬਾਏ। ਉਸ ਤੋਂ ਬਾਅਦ ਆਪਾਂ ਆ ਗਏ ਵਾਪਸ ਆਪਣੇ ਘਰ ਦੇ ਲਈ। ਦੇਖੋ ਇਸ ਟਾਈਮ 12-1 ਵੱਜ ਚੁੱਕੇ ਸੀ ਤੇ ਗਰਮੀ ਕਾਫੀ ਜ਼ਿਆਦਾ ਸੀ। ਉਸ ਦੇ ਵਿੱਚ ਹੀ ਆਪਾਂ ਇੱਕ ਟਨਲ ਦੇ ਵਿੱਚੋਂ ਦੀ ਲੰਘੇ, ਜਿੱਥੇ ਕਿ ਕਾਫੀ ਜ਼ਿਆਦਾ ਠੰਡਕ ਸੀ ਤੇ ਉਸ ਦੇ ਉੱਪਰ ਦੀ ਟ੍ਰੇਨ ਨਿਕਲ ਰਹੀ ਸੀ। ਉਸ ਤੋਂ ਬਾਅਦ ਆਪਾਂ ਘਰ ਆਉਣ ਤੋਂ ਬਾਅਦ ਮੋਟਰਸਾਈਕਲ ਖੜ੍ਹਾ ਕਰਿਆ ਤੇ ਦੂਸਰਾ ਮੋਟਰਸਾਈਕਲ ਕਰਿਓ ਵੀ ਕਿਹਨੂੰ ਇਸ ਟਨਲ ਬਾਰੇ ਪਤਾ ਹੈ, ਤੇ ਮੋਟਰਸਾਈਕਲ ਵੀ ਕਾਫੀ ਗਰਮ ਹੋ ਗਿਆ ਸੀ। ਚਲੋ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ ਇੱਕ ਹੋਰ ਨਵੇਂ ਟੌਪਿਕ ਦੇ ਨਾਲ, ਇੱਕ ਹੋਰ ਪੇਪਰ ਦੇ ਨਾਲ। ਤਦ ਤੱਕ ਇਸ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ।